ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਲੁਧਿਆਣਾ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਉੱਤੋਂ ਸੜਕਾਂ ਦੇ ਉੱਤੇ ਅਵੈਧ ਕਬਜ਼ਿਆਂ ਨੂੰ ਲੈ ਕੇ ਲਗਾਤਾਰ ਵਿਵਾਦ ਸਾਹਮਣੇ ਆ ਰਿਹਾ ਹੈ, ਲੇਕਿਨ ਇਹ ਵਿਵਾਦ ਹੁਣ ਇੰਨਾ ਵੱਧ ਚੁੱਕਿਆ ਹੈ ਕਿ ਲੋਕ ਆਪਸ ਦੇ ਵਿੱਚ ਲੜਾਈ ਝਗੜਾ ਤੱਕ ਕਰਨਾ ਸ਼ੁਰੂ ਹੋ ਚੁੱਕੇ ਨੇ। ਤਾਜ਼ਾ ਮਾਮਲਾ ਪ੍ਰਤਾਪ ਚੌਂਕ ਦੇ ਨਜ਼ਦੀਕ ਮੈਟਰੋ ਰੋਡ ਦਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਅਵੈਧ ਰੇਹੜੀ ਨੂੰ ਲੈ ਕੇ ਵਿਰੋਧ ਕੀਤਾ ਜਾਂਦਾ ਹੈ ਤੇ ਉਸ ਦੇ ਵੱਲੋਂ ਆਰੋਪ ਲਗਾਏ ਜਾਂਦੇ ਨੇ ਕਿ ਕੁਝ ਲੋਕਾਂ ਵੱਲੋਂ ਖੁਦ ਨੂੰ ਪੱਤਰਕਾਰ ਦੱਸਦੇ ਹੋਏ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਮਾਰਕੁੱਟ ਕੀਤੀ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਸੰਬੰਧੀ ਨੌਜਵਾਨ ਵੱਲੋਂ ਇਲਾਕੇ ਦੀ ਪੁਲਿਸ ਨੂੰ ਵੀ ਸੂਚਿਤ ਕਰਨ ਦੀ ਗੱਲ ਕਹੀ ਗਈ ਹੈ। ਮੌਕੇ ਦੇ ਉੱਤੇ ਮੌਜੂਦ ਜੋ ਪੀੜਤ ਸੀ, ਉਸ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਉਹ ਵੀ ਇੱਕ ਵਾਰੀ ਜ਼ਰੂਰ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਮਾਮਲਾ ਹੈਗਾ ਪ੍ਰਤਾਪ ਚੌਂਕ ਦਾ।
ਕੀ ਮਾਮਲਾ?
ਕੋਈ ਇੰਕਰੋਚਮੈਂਟ ਨੂੰ ਲੈ ਕੇ ਕੋਈ ਨਾ ਰੌਲਾ ਸੀਗਾ ਆਪਸੀ, ਤੇ ਮੈਨੂੰ ਉੱਥੋਂ ਫੋਨ ਆਇਆ ਵੀ ਅੰਕਲ ਜੀ ਕਹਿੰਦੇ ਮੇਰੇ ਮੋਟਰਸਾਈਕਲ ਨੂੰ ਧੱਕਾ ਮਾਰ ਰਹੇ ਨੇ, ਮੈਨੂੰ ਗਾਲੀ ਗਲੋਚ ਕਰ ਰਹੇ ਨੇ, ਵੀ ਮੈਂ ਇਕੱਲਾ ਵਾਂ, ਬੁੱਢਾ ਬੰਦਾ ਵਾਂ, ਵੀ ਪੁੱਤ ਤੂੰ ਆ ਜਾ। ਮੈਨੂੰ ਫੋਨ ਕਰਾਇਆ ਉਹਨਾਂ ਨੇ ਇੱਥੋਂ ਲਾਲੀ ਨਾਮ ਦੇ ਬੰਦੇ ਤੋਂ। ਮੈਂ ਕਿਹਾ ਅੰਕਲ ਜੀ ਚਲੋ, ਮੈਂ ਆ ਗਿਆ। ਕਿਉਂ ਆਪਾਂ ਪੰਜਾਬੀ ਭਾਈਚਾਰਾ, ਪੰਜਾਬੀ ਨਾਲ ਖੜਾਂਗੇ। ਪਹਿਲਾਂ ਹੀ ਆਪਣੇ ਬੰਦਿਆਂ ਨਾਲ ਧੱਕਾ ਹੋ ਰਿਹਾ ਪੰਜਾਬੀਆਂ ਦੇ ਨਾਲ। ਇੱਕ ਅਮਿਤ ਨਾਲ, ਅਮਿਤ ਮੁੰਡਾ ਵਾ ਕੋਈ ਪੱਤਰਕਾਰ ਆਪਣੇ ਨੂੰ ਬਣਿਆ ਹੋਇਆ, I card ਇਹਦੇ ਕੋਈ ਵੀ ਨਹੀਂ ਪਾਇਆ ਹੋਇਆ, ਠੀਕ ਆ। ਪੱਤਰਕਾਰ ਦਾ ਫਸਟ ਕੰਮ ਆ I card ਪਾਉਣਾ, ਇਹਦੇ ਕੋਲ ਕੋਈ I card ਨਹੀਂ ਸੀਗਾ। ਤੇ ਇੱਕ ਆਹ ਟੋਪੀ ਵਾਲਾ ਮੁੰਡਾ ਆਇਆ, ਮੈਨੂੰ ਕਹਿੰਦਾ ਤੂੰ 1000 ਰੁਪਏ ਰੇਹੜੀਆਂ ਤੋਂ ਲੈਣਾ, ਤੇ ਮੈਂ ਇਹਨੂੰ ਕਿਹਾ, ਕਹਿੰਦਾ ਵੀਡੀਓ ਪਈ ਆ ਤੇਰੇ ਕੋਲੇ? ਮੈਂ ਕਿਹਾ ਵੀਡੀਓ ਦਿਖਾ ਦੇ ਭਰਾ, ਜੇ ਮੈਂ 1000 ਰੁਪਏ ਲੈਣਾ, ਵਿਦਨ ਪ੍ਰੂਫ ਸ਼ੋਅ ਕਰ। ਜੇ ਤੇਰੇ ਕੋਲ ਵੀਡੀਓ ਹੈਗੀ 1000 ਰੁਪਏ ਲੈਂਦੇ ਦੀ, 5 ਲੱਖ ਮੈਂ ਤੈਨੂੰ ਦਊਂਗਾ, ਤੇ ਤੂੰ ਮੈਨੂੰ 5 ਲੱਖ ਰੁਪਏ ਦੇ ਦੀ। ਪਹਿਲੀ ਗੱਲ ਤਾਂ ਇਹ ਕੋਈ ਪੱਤਰਕਾਰ ਨਹੀਂ ਹੈਗੇ। ਪੱਤਰਕਾਰ ਹੁੰਦੇ I card ਇਹਨਾਂ ਦੇ ਗਲ 'ਚ ਹੁੰਦਾ, I card ਕਿੱਥੇ ਸੀਗਾ ਇਹਨਾਂ ਦੇ? ਤੇ ਉਹ ਤਾਂ ਬਦਮਾਸ਼ੀ ਕਰਦੇ ਨੇ, ਮੇਰੇ ਗਲਮੇ ਤੱਕ ਆਏ ਨੇ, ਕਹਿੰਦੇ ਤੂੰ ਬਦਮਾਸ਼ੀ ਕਰਦਾ। ਕਹਿੰਦਾ ਬਦਮਾਸ਼ੀ ਸਾਰੇ ਵਿਦ ਪ੍ਰੂਫ ਇਹ ਤੇ ਗਵਾਹੀ ਦੇ ਦੇਣਗੇ ਕਿ ਇਹ ਪੱਤਰਕਾਰ ਬਣ ਕੇ ਮੇਰੇ ਤੇ ਗਲਮੇ ਨੂੰ ਅਟੈਕ ਕੀਤਾ ਇਹਨਾਂ ਨੇ।
ਤੇ ਤੁਹਾਡੇ ਤੇ ਕੋਈ ਹਮਲਾ ਵਗੈਰਾ ਵੀ ਕੀਤਾ?
ਹਮਲਾ ਵਗੈਰਾ ਕੀਤਾ, ਮੇਰੇ ਗਲਮੇ ਨੂੰ ਫੜਿਆ।
ਕਿੱਥੋਂ ਦਾ ਮਾਮਲਾ ਜੀ ਇਹ?